ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਆਪਣੇ ਚੈਨਲ ਤੇ। ਸਵੇਰ ਦਾ ਟਾਈਮ ਹੋ ਗਿਆ, 9:30 ਹੋ ਗਏ। ਬੱਚੇ ਘਰੇ ਨੇਗੇ, ਛੁੱਟੀਆਂ ਹੋ ਰਹੀਆਂ ਨੇ ਬੱਚਿਆਂ ਨੂੰ ਤਾਂ, ਤੇ ਇਹਨਾਂ ਦੇ ਪਾਪਾ ਸ਼ੌਪ ਤੇ ਚਲੇ ਗਏ। ਤੇ ਹਾਂਜੀ, ਵਲੌਗ ਕਰੀ ਮੈਂ ਕਈ ਦਿਨਾਂ ਬਾਅਦ ਸ਼ੂਟ, ਕਈ ਦਿਨਾਂ ਬਾਅਦ ਵਲੌਗ ਬਣਾ ਰਹੀ ਹਾਂ। ਬਸ ਕੰਮਾਂ 'ਚ ਨਾ ਵੇਹਲ ਹੀ ਨਹੀਂ ਲੱਗਦੀ। ਤੇ ਇੱਧਰ ਬੈਠੇ ਆਪਣੇ ਬੱਚੇ, ਨੂਰ ਰੋ ਕੇ ਹਟੀ ਆ ਹਨਾ। ਤੇ ਬਾਹਰਲਾ ਮੌਸਮ ਹੈ ਨਾ ਇੰਨਾ ਹੈ, ਕੀ ਹੈ, ਕੁਛ ਨਹੀਂ ਹੋਈ ਹੈ, ਡੱਕੇ ਜਿਹੇ ਨੇ, ਪੁਣ ਦਾਂਗੇ, ਕੋਈ ਨਾ, ਰੱਖ ਦੇ। ਤੇ ਹਾਂਜੀ, ਬਾਹਰਲਾ ਮੌਸਮ ਇੰਨੀ ਬੱਦਲਵਾਈ ਹੋ ਰਹੀ ਹੈ ਬਹੁਤ ਜ਼ਿਆਦਾ, ਮੈਂ ਤੁਹਾਨੂੰ ਦਿਖਾਉਣੀ ਇੱਕ ਵਾਰੀ। ਤੇ ਕੱਪੜੇ ਵਗੈਰਾ ਆਪਾਂ ਨੇ ਧੋਏ ਸੀ ਕੱਲ੍ਹ, ਅੱਜ ਧੋਏ ਨਹੀਂ। ਦੇਖੋ ਮੌਸਮ, ਰੋਜ਼ ਹੀ ਬੱਦਲਵਾਈ ਜਿਹੜੀ ਹੋਈ ਰਹਿੰਦੀ ਹੈਗੀ, ਪਰ ਮੀਂਹ ਨਹੀਂ ਆਇਆ। ਕੱਲ੍ਹ ਆਇਆ ਸੀ ਦਿਨੇ, ਅੱਜ ਤਾਂ ਖੈਰ ਠੀਕ ਆ। ਤੇ ਜੀ ਇੱਧਰ ਮੈਂ ਕੀਤਾ ਗਾ ਸੂਟ ਪੇਂਟ, ਮੈਂ ਤੁਹਾਨੂੰ ਬਾਅਦ ਵਿੱਚ ਖੋਲ੍ਹ ਕੇ ਦਿਖਾਉਣੀ ਆ ਵੀ ਕਿਵੇਂ ਆਪਾਂ ਨੇ ਕੀਤਾ ਗਾ। ਬਣੇ ਰਹੋ ਤੁਸੀਂ ਆਪਣੇ ਨਾਲ। ਤੇ ਹਾਂਜੀ, ਅੱਜ ਇੱਕ ਸੂਟ ਦੀ ਕਟਿੰਗ ਕਰਨੀ ਆ। ਭਾਂਡੇ ਵਗੈਰਾ ਰਹਿ ਗਏ ਮੇਰੇ, ਬਾਕੀ ਸਾਰੇ ਆਪਣੇ ਕੰਮ ਹੋ ਗਏ। ਕਿਚਨ ਦਾ ਬਰਤਨ ਵਗੈਰਾ ਰਹਿ ਗਏ ਮੇਰੇ ਸਾਫ਼ ਕਰਨ ਵਾਲੇ, ਬਾਕੀ ਕਿਚਨ ਸਲੈਬ ਆ ਜਿਹੜੀ ਉਹ ਸਾਫ਼ ਕਰਨ ਵਾਲੀ ਰਹਿੰਦੀ ਆ, ਫਿਰ ਮੈਂ ਡਾਹੁਣੀ ਆ ਮਸ਼ੀਨ। ਮੈਂ ਕਿਹਾ ਚਲੋ ਪਹਿਲਾਂ ਆਪਾਂ ਕੰਮ ਧੰਦੇ ਖਤਮ ਕਰ ਲਈਏ, ਫਿਰ ਮੈਂ ਮਸ਼ੀਨ ਆ ਜਿਹੜੀ ਡਾਹੂੰਗੀ। ਲਓ ਜੀ, ਇੱਧਰ ਕੀ ਹੋ ਰਿਹਾ? ਕੀ ਬਣਾ ਰਿਹਾ ਨੂਰ? ਜੱਸ ਦੇ ਚੱਲ ਰਹੇ ਨੇ ਟੈਸਟ। ਡੇਲੀ ਮੈਡਮਾਂ ਨੇ ਇਹਨੂੰ ਸਵੇਰੇ ਸਵੇਰੇ ਘਰੇ ਟੈਸਟ ਭੇਜ ਦਿੰਦੀਆਂ ਨੇਗੀਆਂ, ਤੇ ਸਾਰਾ ਦਿਨ ਇਹਦਾ ਟੈਸਟਾਂ 'ਚ ਲੰਘਦਾ। ਤੈਨੂੰ ਭੇਜਦੀਆਂ ਨੇ? ਤੇਰੀ ਮੈਡਮ ਨੂੰ ਫੋਨ ਲਾਵਾਂਗੇ ਆਪਾਂ, ਚੰਗਾ? ਵੀ ਨੂਰ ਨੂੰ ਬਈ ਕੰਮ ਭੇਜਿਆ ਕਰੋ। ਅੱਛਾ, ਇੰਜੋਏ ਕਰਨਾ ਸੀ, ਸਕੂਲ ਜਾਂਦੇ ਫਿਰ।
ਸਕੂਲ 'ਚ ਤਾਂ ਅਸੀਂ ਕਰ ਸਕਦੇ।
ਹਾਂਜੀ, ਇੱਥੇ ਸਵੇਰ ਦੇ ਤਕਰੀਬਨ 9:30 ਦਾ ਟਾਈਮ ਆ ਜਿਹੜਾ ਹੋ ਗਿਆ ਸੀਗਾ। ਕੰਮ ਮੇਰੇ ਸਾਰੇ ਖਤਮ ਹੋ ਗਏ ਸੀ, ਬਸ ਇਕੱਲਾ ਕਿਚਨ ਦਾ ਕੰਮ ਰਹਿੰਦਾ ਸੀਗਾ। ਰੋਟੀ ਖਾਈ ਸੀ ਬਾਅਦ ਵਿੱਚ ਬੱਚਿਆਂ ਨੇ, ਪਹਿਲਾਂ ਸਾਫ਼ ਸਫਾਈਆਂ ਦੇ ਕੰਮ ਨੇ ਜਿਹੜੇ ਆਪਾਂ ਨੇ ਉਹ ਖਤਮ ਕਰ ਲਏ ਸੀਗੇ। ਥੋੜ੍ਹੇ ਜਿਹੇ ਬਰਤਨ ਸੀਗੇ, ਵੈਸੇ ਮੈਂ ਜਿਹੜੇ ਬਰਤਨ ਨੇ ਦੋ ਵਾਰੀ ਯਾਨੀ ਪਹਿਲਾਂ ਵੀ ਮਾਂਜਦੇ ਨਹੀਂ ਹੁੰਦੇ ਜਿੰਨੇ ਕੁ ਹੁੰਦੇ ਆ ਨਾ, ਜੂਠੇ ਟਾਈਮ ਲੱਗਦਾ, ਕਿਉਂਕਿ ਹੁਣ ਸਵੇਰੇ ਬੱਚਿਆਂ ਨੇ ਨਹੀਂ ਸਕੂਲ ਜਾਣਾ ਹੁੰਦਾ। ਜਦੋਂ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤਾਂ ਫਿਰ ਇੱਦਾਂ ਹੁੰਦਾ ਵੀ ਜਲਦੀ ਜਲਦੀ ਪਹਿਲਾਂ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜ ਦਈਏ, ਬਾਅਦ ਵਿੱਚ ਆਪਣੇ ਘਰ ਦੇ ਕੰਮ ਨੇ ਜਿਹੜੇ ਉਹ ਖਤਮ ਹੋ ਜਾਣਗੇ। ਅਤੇ ਹਾਂਜੀ, ਬੱਚਿਆਂ ਦਾ ਤੁਹਾਨੂੰ ਪਤਾ ਹੀ ਹੈ, ਜਿਵੇਂ ਕਹਿੰਦਾ ਹਰ ਇੱਕ ਜਗ੍ਹਾ 'ਤੇ ਪਾਣੀ ਆਇਆ ਪਿਆ, ਤਾਂ ਕਰਕੇ ਬੱਚਿਆਂ ਨੂੰ ਛੁੱਟੀਆਂ ਨੇਗੀਆਂ। ਜਦੋਂ ਵੀ ਆਪਾਂ ਸੋਸ਼ਲ ਮੀਡੀਆ 'ਤੇ ਕੁਛ ਵੀ ਇੱਦਾਂ ਦੀਆਂ ਨਾ ਫੋਟੋਆਂ ਵਗੈਰਾ ਦੇਖਦੇ ਤਾਂ ਮਨ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਗਾ। ਬਸ ਇੱਦਾਂ ਅਰਦਾਸ ਕਰਦੇ ਹਾਂ, ਵਾਹਿਗੁਰੂ ਜੀ ਕਰਨ ਵੀ ਜਲਦੀ ਜਲਦੀ ਸਾਰਾ ਕੁਛ ਠੀਕ ਹੋ ਜਾਵੇ ਅਤੇ ਸਦਾ ਹੈ ਨਾ ਪਹਿਲਾਂ ਦੀ ਵਾਂਗੂ ਸਾਰਾ ਕੁਛ ਸਹੀ ਹੋ ਜਾਵੇ, ਹੈ ਨਾ। ਉੱਥੇ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ, ਜਾਨੀ ਵੀ ਹੈ ਨਾ, ਅਤੇ ਬਾਕੀ ਪਸ਼ੂਆਂ ਦਾ, ਜਾਨਵਰਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਜਦੋਂ ਵੀ ਆਪਾਂ ਦੇਖਦੇ ਹਾਂ, ਕਿਉਂਕਿ ਹੈ ਨਾ ਮਿਹਨਤ ਨਾਲ ਆਪਾਂ ਸਾਰਾ ਕੁਛ ਬਣਾਉਂਦੇ ਹਾਂ, ਜਦੋਂ ਇੱਦਾਂ ਪਾਣੀ 'ਚ ਰੁੜਦੇ ਦੇਖਦੇ ਹਾਂ ਤਾਂ ਬਹੁਤ ਜ਼ਿਆਦਾ ਮਨ ਨੂੰ ਦੁੱਖ ਹੁੰਦਾ।
ਬਸ ਆਪਾਂ ਇਹ ਅਰਦਾਸ ਹੀ ਕਰ ਸਕਦੇ ਹਾਂ ਨਾ ਪਰਮਾਤਮਾ ਅੱਗੇ ਵੀ ਠੀਕ ਠਾਕ ਕਰਨ ਸਾਰਾ ਕੁਛ, ਤੰਦਰੁਸਤੀ ਬਣਾਈ ਰੱਖਣ ਉੱਥੇ ਵੀ ਜਲਦੀ ਜਲਦੀ ਸਾਰਾ ਕੁਛ ਜਿੱਥੇ ਵੀ ਪਾਣੀ ਆਇਆ ਠੀਕ ਹੋ ਜਾਵੇ, ਹੈ ਨਾ। ਅਤੇ ਬਾਕੀ ਜੇ ਇੱਧਰਲੇ ਏਰੀਏ 'ਚ ਹਾਲੇ ਤੱਕ ਸੁੱਖ ਸ਼ਾਂਤੀ ਆ, ਪਰਮਾਤਮਾ ਇੱਦਾਂ ਸੁੱਖ ਸ਼ਾਂਤੀ ਰੱਖਣ, ਹੈ ਨਾ, ਠੀਕ ਠਾਕ ਰਹੇ ਸਾਰਾ ਕੁਛ। ਅਤੇ ਹਾਂਜੀ, ਸਵੇਰ ਦੇ ਕੰਮ ਨੇ ਜਿਹੜੇ ਉਹ ਮੇਰੇ ਚੱਲ ਰਹੇ ਸੀਗੇ ਅਤੇ ਇੱਥੇ ਮੈਂ ਬਰਤਨ ਸਾਫ਼ ਕੀਤੇ ਸੀ, ਨਾਲ ਹੀ ਮੈਂ ਕਿਹਾ ਜਿਹੜਾ ਸਿੰਕ ਆਪਾਂ ਉਹ ਵੀ ਸਾਫ਼ ਕਰ ਹੀ ਦਈਏ। ਹਾਂਜੀ, ਸੂਟ ਦੇਖੋ ਮੈਂ ਇੱਦਾਂ ਦਾ ਪੇਂਟ ਕੀਤਾ, ਇੱਕ ਵਾਰੀ ਤੁਹਾਨੂੰ ਦਿਖਾਉਣੀ ਆ, ਫਿਰ ਜਦੋਂ ਆਪਾਂ ਅੱਡੇ ਤੋਂ ਲਾਹ ਲਿਆ ਫਿਰ ਮੈਂ ਤੁਹਾਨੂੰ ਦੁਬਾਰੇ ਦਿਖਾਉਂਗੀ। ਅਤੇ ਆਹ ਦੇਖੋ, ਇਹ ਤਾਂ ਆਪਣੀਆਂ ਕੀਤੀਆਂ ਨੇ ਆਪਾਂ ਨੇ ਦੋਨੇ ਬਾਹਾਂ ਪੇਂਟ ਕੀਤੀਆਂ ਹੋਈਆਂ ਨੇ ਇਹ। ਇਹਨਾਂ ਦੇ ਸਾਈਡਾਂ 'ਤੇ ਆਪਾਂ ਨੇ ਇਹ ਸਪਾਰਕਲ ਜਿਹੜੀ ਆਊਟਲਾਈਨ ਆ ਉਹ ਕਰਤੀ ਹੈਗੀ, ਇਹਦੇ ਨਾਲ ਥੋੜ੍ਹਾ ਜਿਹੀ ਲੁੱਕ ਇਹਦੀ ਸੋਹਣੀ ਲੱਗਣ ਲੱਗ ਗਈ। ਅਤੇ ਬਾਕੀ ਜੀ ਇਹ ਡਿਜ਼ਾਈਨ ਹੈਗਾ ਸ਼ਰਟ ਦੇ ਪੱਲੇ 'ਤੇ, ਇਹ ਨਾ ਛੋਟੇ ਛੋਟੇ ਇਹਦੇ ਕਲੀਆਂ ਜਿਹੀਆਂ ਨੇ ਜਿਹੜੀਆਂ ਸ਼ਰਟ 'ਤੇ ਦਿੱਤੀਆਂ ਨੇ ਆਪਾਂ ਨੇ, ਸਾਰੇ 'ਤੇ ਦਾ ਉੱਪਰ ਨੂੰ ਆਉਣਗੀਆਂ। ਇਹ ਕੱਪੜਾ ਹੈਗਾ ਜੀ ਜੋਰਜੱਟ। ਜੋਰਜੱਟ 'ਤੇ ਨਾ ਪੇਂਟ ਦੀ ਸਫਾਈ ਬਹੁਤ ਆਉਂਦੀ ਆ, ਨਾਲੇ ਨਾ ਜਿਵੇਂ ਇੱਦਾਂ ਫੜਦੇ ਹਾਂ ਆਪਾਂ ਪੇਂਟ ਨਾ ਬਿਲਕੁਲ ਹਾਰਡ ਜਿਹਾ ਨਹੀਂ ਲੱਗਦਾ ਹੈਗਾ। ਜੋਰਜੱਟ 'ਤੇ ਸਫਾਈ ਬਹੁਤ ਜ਼ਿਆਦਾ ਆਉਂਦੀ ਹੈ। ਲਓ ਜੀ, ਇਹ ਵਾਲੀਆਂ ਆਪਣੇ ਬਣਾਈਆਂ ਨੇ ਕਲੀਆਂ ਸ਼ਰਟ 'ਤੇ। ਇਹ ਹੋ ਗਈਆਂ ਬਾਜੂ ਅਤੇ ਆਹ ਹੈਗੀਆਂ ਨੇ ਇਹਦੀਆਂ ਮੂਹਰੀਆਂ, ਮਤਲਬ ਕਿ ਇਹ ਹੈਗੀ ਹੈ ਜੀ ਸਟ੍ਰੇਟ ਸਲਵਾਰ। ਇੱਦਾਂ ਹੀ ਸਲਵਾਰ 'ਤੇ ਵੀ ਕਲੀਆਂ ਨੇਗੀਆਂ। ਸਲਵਾਰ 'ਤੇ ਨਾ ਆਪਣੇ ਯਾਨੀ ਕਿ ਹਾਲੇ ਸਪਾਰਕਲ ਜਿਹੜੀ ਆਊਟਲਾਈਨ ਆ ਉਹ ਕਰਨੇ ਵਾਲੀ ਰਹਿੰਦੀ ਆ, ਉਹ ਆਪਾਂ ਫਿਰ ਕਰਾਂਗੇ ਬਾਅਦ 'ਚ। ਮੈਂ ਨਾ ਮੋਰਨਿੰਗ ਅੱਜ ਉੱਠ ਕੇ ਬਾਹਾਂ ਰਹਿੰਦੀਆਂ ਸੀ, ਮੋਰਨਿੰਗ ਉੱਠ ਕੇ ਨਾ 5 ਵਜੇ ਪੇਂਟ ਕਰਤੀਆਂ ਸੀ ਇਹਦੀਆਂ ਬਾਹਾਂ। ਮੈਂ ਕਿਹਾ ਚਲੋ ਆਪਣਾ ਸੂਟ ਆ ਜਿਹੜਾ ਕੰਪਲੀਟ ਹੋ ਜੂ। ਲਓ ਜੀ, ਇੱਕ ਪਹੁੰਚਾ ਆਪਣਾ ਇਹ ਆ ਗਿਆ। ਇਹ ਹੈਗੀ ਆ ਜੀ ਆਪਣੀ ਸਟ੍ਰੇਟ ਸਲਵਾਰ। ਸ਼ਰਟ 'ਤੇ ਦੇਖੋ ਇਹ ਵਾਲੀਆਂ ਕਲੀਆਂ ਆ ਗਈਆਂ। ਬਾਕੀ ਜਦੋਂ ਅੱਡੇ 'ਤੇ ਉਤਾਰ ਤਾਂ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਗੀ, ਬਣੇ ਰਹੋ ਤੁਸੀਂ। ਹਾਂਜੀ, ਮੈਂ ਲੱਗੀ ਹਾਂ ਆਊਟਲਾਈਨ ਕਰਨ। ਇਹ ਵਾਲੀ ਜਿਹੜੀ ਆਊਟਲਾਈਨ ਆਪਾਂ ਉਹ ਵਰਤਦੇ ਆਂਗੇ, ਫੈਵੀਕ੍ਰਿਲ ਦੀ ਆ ਇਹ, 3D outline glitter ਹੈਗਾ ਇਹ, ਅਤੇ ਇਹ ਹੈਗਾ ਜੀ ਗੋਲਡਨ ਕਲਰ ਦਾ। ਅਤੇ ਮੈਂ ਬਸ ਹੁਣ ਇਹ ਆਊਟਲਾਈਨ ਆਪਾਂ ਫਲਾਵਰ ਦੇ ਆਲੇ ਦੁਆਲੇ ਅਤੇ ਆਹ ਵਾਲੀਆਂ ਜਿਹੜੀਆਂ ਛੋਟੀਆਂ ਕਲੀਆਂ ਨੇ ਆਪਾਂ ਇਹਨਾਂ ਦੇ ਆਲੇ ਦੁਆਲੇ ਜਿਹੜੇ ਹੈਗੇ ਆਊਟਲਾਈਨ ਉਹ ਕਰਾਂਗੇ। ਜਿਵੇਂ ਕਿ ਤੁਸੀਂ ਇੱਧਰਲੇ ਫਲਾਵਰ 'ਤੇ ਦੇਖੋ ਕੋਲੇ ਤੁਸੀਂ ਨੇ ਦੇਖ ਹੀ ਲਿਆ, ਇਹ ਹੌਲੀ ਹੌਲੀ ਸੁੱਕ ਜਾਂਦੀ ਜਿਹੜੀ ਗੂੰਦ ਜਿਹੀ ਹੁੰਦੀ ਆ, ਅਤੇ ਬਾਅਦ ਵਿੱਚ ਸਿਰਫ ਜਿਹੜਾ ਗੋਲਡਨ ਹੈਗਾ ਉਹੀ ਦਿਸਣ ਲੱਗ ਜਾਂਦਾ। ਜਿਵੇਂ ਕਿ ਤੁਸੀਂ ਪਹਿਲਾਂ ਕਲੀਆਂ 'ਤੇ ਦੇਖਿਆ, ਮੈਂ ਤੁਹਾਨੂੰ ਦਿਖਾਉਣੀ ਆ। ਅਤੇ ਜਿਵੇਂ ਕਿ ਆਹ ਦੇਖੋ, ਇੱਦਾਂ ਸਾਰੀ ਇਹ ਰਹਿ ਜਾਂਦੀ ਆ। ਦੇਖੋ, ਇਹਦੇ ਵੀ ਆਪਣੀ ਜਿਹੜੀ 3D outline ਆ ਉਹ ਪੂਰੀ ਹੋ ਗਈ। ਆਪਣੇ ਦੋਨੇ ਮੂਹਰੀਆਂ ਜਿਹੜੀ ਹੈਗੀ ਆ ਆਊਟਲਾਈਨ ਹੋ ਗਈ ਪੂਰੀ, ਅਤੇ ਆਪਣਾ ਸੂਟ ਕੰਪਲੀਟ ਹੋ ਗਿਆ। ਬਾਕੀ ਮੈਂ ਜਦੋਂ ਅੱਡੇ ਤੋਂ ਉਤਾਰੂੰਗੀ ਤੁਹਾਨੂੰ ਉਦੋਂ ਦਿਖਾਉਂਗੀ ਤੇ ਕਿੱਦਾਂ ਦੀ ਲੁੱਕ ਆ। ਦੇਖੋ, ਜਦੋਂ ਆਪਾਂ ਲਗਾਉਂਦੇ ਹਾਂ ਤੇ ਦੇਖੋ ਇੱਦਾਂ ਲੱਗਦਾ ਜਿਵੇਂ ਨਾ ਕੋਈ ਗਲੂ ਲੱਗੀ ਹੁੰਦੀ ਹੈ, ਪਰ ਸੁੱਕਣ ਤੋਂ ਬਾਅਦ ਜਿਹੜੀ ਗਲੂ ਜਿਹੀ ਹੁੰਦੀ ਹੈ ਉੱਡ ਜਾਂਦੀ ਹੈ ਅਤੇ ਇਕੱਲੀ ਜਿਹੜੀ ਚਮਕ ਹੁੰਦੀ ਹੈ ਗੋਲਡਨ ਅਤੇ ਉਹ ਆਪਣੀ ਇੱਥੇ ਰਹਿ ਜਾਂਦੀ ਆ।
ਸਿੰਪਲ ਸੋਬਰ ਜਿਹਾ ਕਿੰਨਾ ਸੋਹਣਾ ਲੱਗਦਾ ਸੂਟ ਬਣਿਆ ਹੋਇਆ, ਬੜੀ ਬਹੁਤ ਸੋਹਣਾ ਲੱਗਦਾ ਇਹ ਤਾਂ। ਹਾਂਜੀ, ਇਹ ਵਾਲਾ ਹੈਗਾ ਸੂਟ ਆਪਣਾ ਸਿਲਾਈ ਵਾਲਾ, ਰੈੱਡ ਕਲਰ ਦਾ ਸੂਟ ਆ। ਇਹ ਹੈਗਾ ਨਾਪ ਵਾਲਾ ਤੇ ਇਹ 'ਤੇ ਨਾ ਇੱਦਾਂ ਮੋਰਨੀਆਂ ਬਣੀਆਂ ਹੋਈਆਂ ਨੇਗੀਆਂ ਸੂਟ 'ਤੇ। ਦੇਖੋ, ਇੱਦਾਂ ਇਹ ਮੋਰਨੀਆਂ ਬਣੀਆਂ ਹੋਈਆਂ ਨੇ। ਤਾਂ ਹੁਣ ਕੁਛ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਕੁਛ ਮਸ਼ੀਨ ਵਰਕ ਆ ਸਾਰਾ ਇਹ। ਲਓ ਜੀ, ਇੱਦਾਂ ਦਾ ਕੰਮ ਆ ਜਿਹੜਾ ਇਹਦੇ ਸੂਟ 'ਤੇ ਹੋਇਆ ਹੋਇਆ। ਆਪਾਂ ਇਹਦੀ ਲੱਗਦੇ ਆ ਹੁਣ ਕਟਿੰਗ ਕਰਨ। ਹਾਂਜੀ, ਇੱਥੇ ਮੈਂ ਪੇਂਟ ਵਾਲਾ ਸੂਟ ਪੂਰਾ ਕਰਤਾ ਸੀਗਾ, ਥੋੜ੍ਹਾ ਜਿਹਾ ਕੰਮ ਰਹਿੰਦਾ ਸੀ ਉਹਦਾ, ਤੇ ਨਾਲ ਹੀ ਇਹ ਵਾਲਾ ਕਿਸੇ ਬ੍ਰਾਈਡਲ ਦਾ ਸੀਗਾ ਸੂਟ, ਉਹਨਾਂ ਨੇ ਨਾਪ ਲਈ ਭੇਜਣਾ ਸੀਗਾ ਤੇ ਮੈਂ ਬਸ ਇਹਦੀ ਕਟਿੰਗ ਕਰਨ ਲੱਗ ਗਈ ਸੀ। ਜਿਹੜੇ ਇੱਦਾਂ ਦੇ ਸੂਟ ਹੁੰਦੇ ਨੇ, ਇਹਨਾਂ ਨੂੰ ਹਿਸਾਬ 'ਚ ਲੈਣਾ ਨਾ ਥੋੜ੍ਹਾ ਜਿਹਾ ਮੁਸ਼ਕਿਲ ਹੁੰਦਾ, ਤੇ ਮੈਂ ਥੋੜ੍ਹਾ ਜਿਹਾ ਬਸ ਪਹਿਲਾਂ ਮੇਜਰਮੈਂਟ ਲਾ ਕੇ ਹਮੇਸ਼ਾ ਕੱਪੜੇ ਨੂੰ ਇੱਦਾਂ ਮਿਣ ਕੇ ਦੇਖ ਲੈਂਦੇ ਹੁੰਦੇ ਵੀ ਕਿੱਥੋਂ ਹੈ ਨਾ ਕਿਹੜੀ ਚੀਜ਼ ਸਹੀ ਨਿਕਲੂ ਤੇ ਕਿਹਦੇ ਲਈ ਆਪਾਂ ਕਿੰਨਾ ਕੱਪੜਾ ਛੱਡ ਸਕਦੇ ਹਾਂ, ਹੈ ਨਾ। ਇਹਦੇ ਬਾਜੂ ਕੱਢੀਆਂ ਹੋਈਆਂ ਸੀ, ਨਾਲ ਹੀ ਆਪਣੇ ਗੋਡੇ ਕੱਢੇ ਹੋਏ ਸੀਗੇ ਤੇ ਨਾਲ ਹੀ ਸ਼ਰਟ ਦਾ ਨਾ ਫਰੰਟ ਵਾਲਾ ਹਿੱਸਾ ਸੀਗਾ। ਤੇ ਲਓ ਜੀ, ਕਟਿੰਗ ਇੱਥੇ ਮੈਂ ਕਰ ਲਈ ਸੀ ਸਾਰੀ। ਬੇਟੀ ਦੀ ਲੈ ਲਈ ਹੁੰਦੀ ਹਾਂ ਮੈਂ ਇੱਥੇ ਹੈਲਪ, ਕਿਉਂਕਿ ਇਹ ਕੱਪੜਾ ਨਾ ਥੋੜ੍ਹਾ ਜਿਹਾ ਜਿਵੇਂ ਸਿੰਥੈਟਿਕ ਹੁੰਦਾ, ਸਿੰਥੈਟਿਕ ਕੱਪੜਾ ਨਾ ਸੈੱਟ ਕਰਨ ਥੋੜ੍ਹੀ ਜਿਹੀ ਮੁਸ਼ਕਿਲ ਹੁੰਦੀ ਆ, ਤਾਂ ਕਰਕੇ ਮੈਂ ਬੇਟੀ ਨੂੰ ਨਾਲ ਲੈ ਲਈ, ਨਾਲੇ ਥੋੜ੍ਹਾ ਜਿਹਾ ਚਲੋ ਬੱਚੇ ਨੂੰ ਸਿੱਖਣ ਨੂੰ ਮਿਲਦਾ ਕੁਛ ਨਾ ਕੁਛ। ਤੇ ਹਾਂਜੀ, ਇੱਥੇ ਬਸ ਸ਼ਰਟ ਦੀ ਕਟਿੰਗ ਕਰ ਰਹੀ ਸੀ ਮੈਂ। ਵੈਸੇ ਤੇ ਲਾਈਨਿੰਗ ਲਗਾਉਣੀ ਇੱਕ ਵਾਰੀ, ਜਿਹੜੀ ਮੋਢਿਆਂ ਦੇ ਕੱਟ ਨੇ ਆਪਾਂ ਉਹ ਪਾ ਕੇ ਰੱਖ ਲਾਂਗੇ। ਤੇ ਹਾਂਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਤੇ ਜਿਹੜਾ ਮੈਂ ਸੂਟ ਪੇਂਟ ਕੀਤਾ ਹੋਇਆ ਤੁਹਾਨੂੰ ਅੱਜ ਦਿਖਾਇਆ, ਉਹ ਵੀ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਸੂਟ ਪੇਂਟ ਕੀਤਾ ਹੋਇਆ ਕਿੱਦਾਂ ਦਾ ਲੱਗਿਆ। ਬਾਕੀ ਜੀ ਇੱਕ ਵਾਰੀ ਫਿਰ ਮੈਂ ਕਹਿੰਦੀ ਹਾਂ ਵੀ ਸਾਰੇ ਜਣੇ ਮਿਲ ਕੇ ਅਰਦਾਸ ਜ਼ਰੂਰ ਕਰਿਓ ਵੀ ਜਿੱਥੇ ਜਿੱਥੇ ਹੈ ਨਾ ਜਾਣੀ ਕਿ ਪਾਣੀ ਆਇਆ, ਉੱਥੇ ਸੁੱਖ ਸ਼ਾਂਤੀ ਬਣੇ, ਛੇਤੀ ਛੇਤੀ ਸਾਰਾ ਕੁਛ ਠੀਕ ਹੋ ਜਾਵੇ, ਹੈ ਨਾ। ਤੇ ਕਿਉਂਕਿ ਹੈ ਨਾ ਹਰ ਇੱਕ ਚੀਜ਼ ਜਿਹੜੀ ਹੈਗੀ ਕੁਦਰਤ ਦੇ ਹੱਥ ਆ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਬਸ ਆਪਾਂ ਇੱਕ ਅਰਦਾਸ ਬੇਨਤੀ ਕਰ ਸਕਦੇ ਹਾਂ ਤੇ ਬਾਕੀ ਜਿੰਨੀ ਹੋ ਸਕੇ ਆਪਾਂ ਨੂੰ ਜਿਹੜੀ ਹੈਲਪ ਆ ਉਹਨਾਂ ਨਾਲ ਕਰਨੀ ਚਾਹੀਦੀ ਹੈ ਨਾ। ਸਾਡੇ ਇੱਥੇ ਪਿੰਡੋਂ ਵੀ ਜਾਣੀ ਕਿ ਸਾਰੇ ਉਹ ਕਰ ਰਹੇ ਨੇ, ਜਿੰਨੇ ਜੋਗੇ ਹੈਗੇ ਆ ਹੈ ਨਾ, ਉਹਨਾਂ ਨੂੰ ਇਕੱਠਾ ਕਰਕੇ ਰਾਸ਼ਨ ਪਾਣੀ ਜਿੰਨੇ ਜੋਗਾ ਹੁੰਦਾ ਨਾ, ਜ਼ਰੂਰ ਤੁਸੀਂ ਵੀ ਭੇਜੋ ਸਾਰਿਆਂ ਨੂੰ। ਇਹੀ ਉਹ ਕਰਦੀ ਹੈਗੀ ਮੈਂ ਹੈ ਨਾ ਵੀ ਜਿੰਨਾ ਕੁ ਹੋ ਸਕਦਾ ਚਲੋ ਆਪਾਂ ਨੂੰ ਹੈਲਪ ਉਹਨਾਂ ਦੀ ਕਰਨੀ ਚਾਹੀਦੀ, ਕਿਉਂਕਿ ਆਪਣੇ ਵੀਰ ਭੈਣ ਨੇਗੇ ਉਹ ਵੀ। ਤੇ ਬਾਕੀ ਜੀ ਬਸ ਅਰਦਾਸ ਕਰਦੇ ਹਾਂ ਵੀ ਜਲਦੀ ਜਲਦੀ ਸਾਰਾ ਕੁਛ ਸਹੀ ਹੋ ਜਾਵੇ, ਹੈ ਨਾ। ਤੇ ਹਾਂਜੀ, ਅੱਜ ਦੇ ਬਲੌਗ ਦਾ ਐਂਡ ਕਰਦੇ ਹਾਂ। ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ।